ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਲਿਆ ਜੀ ਮੈਟ। ਇੱਕ ਮੈਟ ਆਪਾਂ ਜੀ ਉੱਦਣ ਬਣਾਇਆ ਸੀ, ਉਹਦੀ ਆਪਾਂ ਵੀਡੀਓ ਪਾਈ ਸੀ। ਇੱਕ ਆਪਾਂ ਬਣਾ ਲਿਆ ਜੀ ਹੋਰ। ਆਪਣੇ ਕੋਲ ਜੀ ਲੈਸ ਪਈ ਸੀਗੀ ਚੁੰਨੀ ਵਾਲੀ, ਉਹ ਵੀ ਆਪਾਂ ਵਿੱਚ ਅਟੈਚ ਕਰਤੀ, ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਇੱਕ ਆਪਾਂ ਜੀ ਆਹ ਬਣਾਇਆ ਸੀ ਚੁੰਨੀਆਂ ਦੇ, ਇਹਦੀ ਆਪਾਂ ਵੀਡੀਓ ਪਾਈ ਸੀਗੀ ਜੀ। ਤੇ ਇਹਦੇ ਆਲੇ ਦੁਆਲੇ ਹਲੇ ਆਪਾਂ ਨੇ ਲਾਉਣੀ ਆ ਜੀ ਕੱਪੜੇ ਦੀ ਕੋਰ ਲਾ ਕੇ, ਫਿਰ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ, ਆਪ ਜੀ ਆਪਾਂ ਇਸ ਤਰ੍ਹਾਂ ਲੜੀਆਂ ਗੁੰਦ ਲੀਆਂ ਸੀਗੀਆਂ, ਤਿੰਨ ਲੜੀ, ਜਿਵੇਂ ਆਪਾਂ ਵੀ ਗੁੱਤ ਕਰਦੇ ਹੁੰਦੇ ਹਾਂ। ਬਹੁਤ ਸੋਹਣਾ ਲੱਗਦਾ ਜੀ ਇਹ ਵੀ ਬਣਿਆ ਹੋਇਆ। ਤੇ ਆਪਣੇ ਬਣ ਗਏ ਜੀ ਦੋ ਮੈਟ ਆਪਣੇ ਹੋ ਗਏ ਬਣ ਕੇ ਤਿਆਰ। ਆਪਾਂ ਦੋਨਾਂ ਹੀ ਮੈਟਾਂ ਨੂੰ ਜੀ ਆਲੇ ਦੁਆਲੇ ਲਾਉਣੀ ਆ ਹਲੇ ਕੋਰ। ਹਾਂਜੀ, ਕੋਰ ਲਾ ਕੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਤੁਸੀਂ ਜੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਜਿਹੜੇ ਮੈਟ ਨੇ ਜੀ ਕਿਵੇਂ ਲੱਗੇ। ਆਹ ਤਾਂ ਮੈਨੂੰ ਬਾਹਲਾ ਹੀ ਸੋਹਣਾ ਲੱਗਦਾ। ਜਿਹੜੀ ਇਹ ਲੈਸ ਪਾਤੀ ਨਾ ਵਿੱਚ, ਇਹ ਜ਼ਿਆਦਾ ਵਧੀਆ ਲੱਗਦੀ ਹੈ ਭੈਣੇ, ਹੈ ਨਾ?
ਮੇਰੇ ਉਹ ਲੈਸ ਪਈ ਸੀ ਮੇਰੀ ਚੁੰਨੀ ਨਾਲ ਲਾਈ।
ਮੈਂ ਕਹਿੰਦੀ ਲੈਸ ਹੋਵੇ ਜਿਵੇਂ ਕੋਈ ਪੁਰਾਣੀ ਚੁੰਨੀ ਨੂੰ ਲਾਹੀ, ਸਾਰਾ ਉਹਦਾ ਹੀ ਤਣ ਲਵੇ।
ਆਹ ਤਾਂ ਮੈਂ ਜਰਾਬਾਂ ਦਾ ਪਾਇਆ ਵਾ। ਜਰਾਬਾਂ ਦਾ ਤਾਣਾ।
ਠੀਕ ਆ।
ਜਰਾਬਾਂ ਲੰਬੀਆਂ ਕੱਟ ਕੇ।
ਠੀਕ ਆ, ਵਧੀਆ ਲੱਗਦਾ।
ਇਹ ਨਾ ਮੈਨੂੰ ਸੌਖਾ ਲੱਗਿਆ, ਮੈਂ ਨਾਲ ਆਉਂਦੀ ਆ ਇਹਦੇ ਨਾ ਜੋੜੀ ਗਈਆਂ ਧਾਗੇ।
ਠੀਕ ਆ। ਹਾਂਜੀ, ਜਿਹੜੇ ਵੀਰ ਭੈਣ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ ਤੇ ਆਪਣੀ ਵੀਡੀਓ ਤੇ ਡੇਲੀ ਹੈ ਨਾ ਸੋਹਣੇ ਸੋਹਣੇ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਜੀ। ਤੇ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ ਪੜ੍ਹ ਕੇ, ਤੇ ਸਾਡੀ ਹੋਰ ਹੌਸਲਾ ਅਫਜ਼ਾਈ ਹੁੰਦੀ ਹੈ ਜੀ, ਸਾਡਾ ਹੋਰ ਵੀਡੀਓ ਬਣਾਉਣ ਨੂੰ ਮਨ ਕਰਦਾ। ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ, ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਆਪਣੇ ਨਾਲ ਬਣਾਈ ਰੱਖੋ ਜੀ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀ ਬਖਸ਼ੇ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।